ਕਰਨਗੇ ਤੇ ਬੇਅਦਬੀਆਂ ਇਸ ਤਰ੍ਹਾਂ ਹੁੰਦੀਆਂ ਰਹਿਣਗੀਆਂ, ਜਿੱਦਾਂ ਕੋਈ ਤਮਾਕੂ, ਸਿਗਰਟ ਇਸ ਤਰ੍ਹਾਂ ਪੀਂਦਾ ਵਾ ਤੇ ਤਾਂ ਬਹੁਤ ਬੇਅਦਬੀ ਹੈ ਜੀ ਇਹ।
ਹਰਿਆਣੇ ਦੇ ਵਿੱਚ ਤੁਸੀਂ ਵੇਖਿਆ ਕਿ ਗ੍ਰੰਥੀ ਸਿੰਘ ਦਾ ਬੇਟਾ ਸੀ, ਉਹਦਾ ਮਤਲਬ ਛੱਤ ਡਿੱਗ ਪਈ ਉਹਨਾਂ ਦੀ ਤੇ ਉਹ ਵਿਚਾਰਾ ਥੱਲੇ ਆ ਕੇ ਮਰ ਗਿਆ। ਤੇ ਸਾਡੀ ਕੌਮ ਨੂੰ ਚਾਹੀਦਾ ਵੀ ਸਾਡੇ ਜਿਹੜੇ ਸਿੱਖ ਪ੍ਰਚਾਰਕ ਆ, ਇਹਨਾਂ ਦੀ ਬਾਂਹ ਫੜਨ।
ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਝਬਾਲ ਤਰਨਤਾਰਨ, ਜਿੱਥੇ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਬੜੀ ਧੂਮਧਾਮ ਦੇ ਨਾਲ, ਬੜੀ ਸ਼ਰਧਾ ਦੇ ਨਾਲ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਲੱਖਾਂ ਦੀ ਤਾਦਾਦ ਵਿੱਚ ਪਹੁੰਚੀਆਂ ਹੈਗੀਆਂ ਨੇ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਸਾਡੇ ਨਾਲ ਸਿੰਘ ਸਾਹਿਬ ਹੈਗੇ ਨੇ ਖਾਲਸਾ ਜੀ, ਗੱਲਬਾਤ ਕਰਨ ਲੱਗੇ ਆ ਜੋੜ ਮੇਲੇ ਦੇ ਮੁੱਦੇ ਤੇ। ਸੋ ਆਪਣੇ ਕਮੈਂਟ ਜ਼ਰੂਰ ਦਿਓ। ਸੋ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਪਹਿਲਾਂ ਤੁਸੀਂ ਆਪਣਾ ਨਾਮ ਤੇ ਜਗ੍ਹਾ ਦੱਸ ਦਿਓ, ਕਿੱਥੋਂ ਆਏ ਹੋ?
ਮੇਰਾ ਨਾਮ ਹਰਮਨਦੀਪ ਸਿੰਘ ਹੈ ਜੀ, ਮੈਂ ਇੱਥੇ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਤੇ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਜਿਹੜੇ ਆਪਾਂ ਨੂੰ ਯੂਥ ਜਿਹੜਾ ਹੁਣ ਦਾ ਪੀੜ੍ਹੀ ਚੱਲ ਰਹੀ ਆ, ਉਹ ਆਉਂਦੀ ਆ ਤੇ ਉਹ ਇੱਥੇ ਆ ਕੇ ਹੁੱਲੜਬਾਜੀ ਬਹੁਤ ਕਰਦੀ ਆ ਤੇ ਉਹਨਾਂ ਨੂੰ ਇਹ ਚੇਤਾਵਨੀ ਆ ਕਿ ਜਿਹੜੇ ਆਉਂਦੇ ਆ, ਪਹਿਲੇ ਤੇ ਇਤਿਹਾਸ ਪੜ੍ਹ ਕੇ ਆਉਣ, ਸਾਰਾ ਕੁਝ ਵੇਖ ਸੁਣ ਕੇ ਆਉਣ ਕਿ ਕੀ ਮਰਿਆਦਾ, ਕਿਹੜੀ ਮਰਿਆਦਾ ਨਾਲ ਆਪਾਂ ਜਾਣਾ, ਕਿੱਥੇ ਚੱਲੇ ਆ।
ਜੀ। ਜੀ ਬਾਬਾ ਜੀ।
ਤੇ ਇੱਥੇ ਆ ਕੇ ਇਹ ਜੋ ਕੰਮ ਕਰਦੇ, ਹੁੱਲੜਬਾਜੀ ਕਰਦੇ ਆ, ਮੋਟਰਸਾਈਕਲਾਂ ਦੇ ਉੱਚੀ ਉੱਚੀ ਆਵਾਜ਼ਾਂ ਮਾਰਦੇ, ਚੀਕਾਂ ਮਾਰਦੇ ਆ, ਜਾਂ ਇੱਥੇ ਹੋਰ ਵੀ ਜੋ ਸੀਟੀਆਂ ਜਿਹੀਆਂ ਮਾਰਦੇ ਆ ਕੇ, ਤੇ ਉਹ ਚੀਜ਼ਾਂ ਗਲਤ ਆ। ਇੱਥੇ ਇਹ ਚੀਜ਼ਾਂ ਕਿਤੇ ਵੀ ਨਹੀਂ ਸੋਭਦੀਆਂ। ਇਹ ਚੀਜ਼ਾਂ ਆ ਕੇ ਜੋ ਸਾਰਾ ਮਾਹੌਲ ਆ ਨਾ, ਉਹ ਖਰਾਬ ਕਰਦੀਆਂ ਆ।
ਜੀ ਜੀ।
ਇਹ ਚੀਜ਼ਾਂ ਨੂੰ ਠੱਲ ਪਾਉਣੀ ਚਾਹੀਦੀ ਆ ਤੇ ਜਿਹੜੇ ਨਿਹੰਗ ਸਿੰਘ ਆ, ਉਹ ਆ ਕੇ ਹਰ ਕਿਤੇ ਅੜਦੇ ਆ। ਇਹ ਚੀਜ਼ਾਂ ਜਿੱਥੇ ਵੀ ਕੋਈ ਗਲਤ ਹੁੰਦਾ ਵੇਖਦੇ, ਉਹ ਆ ਕੇ ਹਰ ਜਗ੍ਹਾ ਗੱਲ ਕਰਦੇ ਆ।
ਬਾਬਾ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਮਾਹੌਲ, ਜਿਵੇਂ ਡੀਜੇ ਵਗੈਰਾ ਲਾਉਂਦੇ ਹੈਗੇ ਨੇ, ਕੱਲ ਫਿਰੋਜ਼ਪੁਰ ਦੇ ਵਿੱਚ ਇੱਕ ਟਰਾਲੀ ਪਲਟੀ ਹੈ, ਸੰਗਤ ਇੱਧਰ ਨੂੰ ਆ ਰਹੀ ਸੀਗੀ, ਕਿਵੇਂ ਕਹਿੰਦੇ ਹੋ?
ਬਾਬਾ ਜੀ, ਉਹ ਕਿਤੇ ਨਾ ਕਿਤੇ ਉਹਨਾਂ ਦੀ ਵੀ ਗਲਤੀ ਆ, ਕਿਉਂਕਿ ਉਹਨਾਂ ਨੇ ਵੀ ਤੇਜ਼ ਰਫ਼ਤਾਰ ਚੁੱਕੀ ਆ ਜਾਂ ਹੋਰ ਵੀ ਕੋਈ ਗੱਲ ਆ ਵੀ, ਇਸ ਕਰਕੇ ਕਿਤੇ ਨਾ ਕਿਤੇ ਮਹਾਰਾਜ ਨੇ ਖੇਡ ਐਸੀ ਬਣਾਉਣੀ ਹੁੰਦੀ ਆ ਕਿ ਉਹਨਾਂ ਨੂੰ ਸਮਝ ਆ ਸਕੇ।
ਜੀ। ਦਰਸ਼ਕ ਤੁਹਾਡੀ ਵੀਡੀਓ ਵੇਖ ਰਹੇ ਨੇ, ਇੱਥੋਂ ਦਾ ਇਤਿਹਾਸ ਬਾਰੇ ਕੁਝ ਦੱਸ ਦਿਓ।
ਇਹ ਬਾਬਾ ਬੁੱਢਾ ਜੀ ਦਾ ਸਥਾਨ ਆ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਮਾਤਾ ਜੀ ਨੇ ਮੰਗਣਾ ਸੀ ਤੇ ਇੱਥੇ ਚੱਲ ਕੇ ਆਏ ਸੀ ਉਹ ਆਪ ਪ੍ਰਸ਼ਾਦੇ ਲੈ ਕੇ।
ਮਾਤਾ ਗੰਗਾ ਜੀ।
ਹਾਂਜੀ, ਮਾਤਾ ਜੀ ਆਪ ਇੱਥੇ ਲੈ ਕੇ ਆਏ ਸੀ ਤੇ ਉਹਨਾਂ ਨੇ ਵਰ ਲਿੱਤਾ ਸੀ ਬਾਬਾ ਬੁੱਢਾ ਸਾਹਿਬ ਜੀ ਕਿ ਪੁੱਤਰ ਦੀ ਦਾਤ ਮੰਗੀ ਸੀ ਇੱਥੇ ਆ।
ਜੀ। ਜੀ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ ਇੱਥੋਂ, ਜਿਸ ਤਰ੍ਹਾਂ ਹੋਰ ਇੱਥੇ ਸੰਗਤ ਆਈ ਹੋਈ ਹੈਗੀ ਹੈ, ਲੱਖਾਂ ਹੀ ਸੰਗਤਾਂ ਇੱਥੇ ਆਈਆਂ ਹੋਈਆਂ ਹੈਗੀਆਂ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਨਾਂ ਤੁਹਾਡਾ?
ਅਸੀਂ ਪਿੰਡ ਗਜਲ ਬਾਰਡਰ ਤੋਂ ਆਏ ਆ ਜੀ। ਮੇਰਾ ਨਾਮ ਸ਼ਮਸ਼ੇਰ ਸਿੰਘ ਹੈ, ਪਿੰਡ ਗਜਲ ਹਵੇਲੀਆ ਢਾਰ ਸਾਹਿਬ ਤੋਂ ਆਏ ਜੀ।
ਵੀਰ ਜੀ, ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਤੇ ਪਹੁੰਚੇ ਹੋ, ਇੱਥੋਂ ਦਾ ਕੀ ਸਿੱਖਿਆ ਲੈ ਕੇ ਜਾ ਰਹੇ ਹੋ?
ਇੱਥੋਂ ਦੀ ਸਿੱਖਿਆ ਇਹ ਬਾਬਾ ਬੁੱਢਾ ਸਾਹਿਬ ਦੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਬਾਣੀ ਦੇ ਲੜ ਲੱਗੋ, ਗੁਰੂ ਮਹਾਰਾਜ ਨੂੰ ਮੰਨੋ, ਨਸ਼ੇ ਨੂੰ ਤਿਆਗੋ। ਮੇਰੇ ਵੀਰ ਨੌਜਵਾਨੀ ਨੂੰ ਅਸੀਂ ਇਹ ਸਿੱਖਿਆ ਮਹਾਰਾਜ ਤੋਂ ਲੈ ਕੇ ਜਾ ਰਹੇ ਆ, ਨਸ਼ਾ ਛੱਡੋ, ਗੁਰੂ ਵਾਲੇ ਬਣੋ, ਬਾਣੀ ਬਾਣਾ ਪਾਓ, ਬਾਣੀ ਪੜੋ, ਨਿਤਨੇਮੀ ਸਿੰਘ ਸਿੱਖ ਬਣੋ। ਸਾਰੇ ਮੇਰੇ ਨੌਜਵਾਨਾਂ ਵੀਰਾਂ ਨੂੰ ਵੀ ਅਪੀਲ ਆ, ਗੁਰੂ ਮਹਾਰਾਜ ਦੇ ਸਾਲਾਨਾ ਜੋੜ ਮੇਲੇ ਦੀ ਵੀ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੀ ਇੱਕ ਸਵਾਲ ਹੈਗਾ ਵੀ ਜਿਵੇਂ ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ darbar sahib ਦਾ ਕੀ ਹੈ?
ਬਾਬਾ ਬੁੱਢਾ ਸਾਹਿਬ ਜੀ ਜਿਹੜੇ ਸੀ ਪਹਿਲੇ ਹੈੱਡ ਗ੍ਰੰਥੀ ਰਹੇ darbar sahib ਦੇ, ਗੁਰੂ ਮਹਾਰਾਜ ਦੇ ਇਹਨਾਂ ਵੱਡੇ ਗ੍ਰੰਥ ਸਾਹਿਬ ਦੇ ਗ੍ਰੰਥੀ ਰਹੇ ਆ ਗੁਰੂ ਮਹਾਰਾਜ ਜੀ ਦੇ, ਬਾਬਾ ਬੁੱਢਾ ਸਾਹਿਬ ਜੀ। ਹਾਂਜੀ।
ਤੇ ਵੀਰ ਜੀ, ਜਿਵੇਂ ਨੌਜਵਾਨੀ ਵਿਦੇਸ਼ਾਂ ਨੂੰ ਉਡਾਰੀ ਮਾਰ ਰਹੀ ਹੈ ਤੇ ਪੰਜਾਬ ਦਾ ਇਤਿਹਾਸ ਫਿਰ ਕੌਣ ਸੰਭਾਲੇਗਾ?
ਮੈਂ ਤਾਂ ਇਹੀ ਕਹਿਣਾ ਨੌਜਵਾਨ ਵੀਰਾਂ ਨੂੰ ਕਿ ਬਾਹਰ ਜਾਣ ਨਾਲੋਂ ਆਪਾਂ ਇੱਥੇ ਹੀ ਕੋਈ ਕਾਰੋਬਾਰ ਲੱਭੀਏ ਤੇ ਕੰਮ ਕਰੀਏ। ਬਾਹਰ ਜਾ ਜਿਹੜੇ ਵੀਰ ਨੇ ਮੇਰੇ ਕਹਿੰਦੇ ਕੰਮ ਕਾਰ ਕਰਨਾ, ਉਹ ਇੱਥੇ ਵੀ ਵਾਧੂ ਉਹਦੇ ਵਾਸਤੇ ਧੰਦਾ ਹੈਗਾ, ਕਾਰੋਬਾਰ ਇੱਥੇ ਕਰੋ ਆਦਾ, ਬਾਹਰ ਨਾ ਜਾਓ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਜੋੜ ਮੇਲੇ ਤੇ ਪਹੁੰਚੇ ਹੋ ਬਾਬਾ ਬੁੱਢਾ ਸਾਹਿਬ ਜੀ ਦੇ, ਨੌਜਵਾਨਾਂ ਨੂੰ ਕੀ ਸੰਦੇਸ਼ ਦਿੰਦੇ ਹੋ?
ਜੀ ਜੀ ਜੀ। ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਨਸ਼ੇ ਦਾ ਬੜਾ ਦੌਰ ਚੱਲ ਰਿਹਾ ਹੈ, ਨਸ਼ਾ ਤੋਂ ਬਚੋ ਤੇ ਆਪਣਾ ਜਿੱਦਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਘੋਲ ਕਰਦੇ ਸੀ, ਕਬੱਡੀਆਂ ਵੀ ਖਿਡਾਉਂਦੇ ਰਹੇ ਆ ਨੌਜਵਾਨਾਂ ਨੂੰ, ਤੇ ਆਪਣੇ ਸਰੀਰ ਸਾਂਭੋ ਤੇ ਗੁਰਮਤਿ ਨਾਲ ਜੁੜੋ, ਗੁਰੂ ਘਰ ਨਾਲ ਜੁੜੋ, ਅੰਮ੍ਰਿਤਧਾਰੀ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰੋ। ਇਹੋ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਜੀ।
ਬਾਬਾ ਜੀ, ਤੁਸੀਂ ਸੇਵਾ ਕਿਹੜੀ ਕਰਦੇ ਹੋ?
ਅਸੀਂ ਜੀ ਸਾਡਾ ਕਵੀਸ਼ਰ ਜਥਾ ਹੈ, ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸੇਵਾ ਨਿਭਾ ਰਹੇ ਹਾਂ ਜੀ ਅਸੀਂ। ਹਾਂਜੀ।
ਤੇ ਵੀਰ ਜੀ, ਸਵਾਲ ਵੱਡਾ ਹੈਗਾ ਕਿ ਸਿੱਖ ਧਰਮ ਦੇ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਸਿੱਖ ਧਰਮ ਦੇ ਲੋਕ ਹੈਗੇ ਨੇ, ਉਹ ਈਸਾਈ ਧਰਮ ਵਿੱਚ ਕਨਵਰਟ ਹੋ ਰਹੇ ਨੇ, ਕਿਵੇਂ, ਕੀ ਕਹਿੰਦੇ ਹੋ?
ਜੀ। ਜੀ। ਇਹ ਜੀ ਸਾਡੀ ਤਰਾਸਦੀ ਆ, ਸਾਡੀ ਕੌਮ ਜਿਹੜੀ ਮਤਲਬ ਹੋਰਨਾਂ ਕੰਮਾਂ ਦੇ ਵਿੱਚ ਸਹਿਯੋਗ ਕਰਦੀ ਆ ਤੇ ਜਿਹੜੇ ਸਾਡੇ ਧਾਰਮਿਕ ਮਤਲਬ ਸਿੰਘ ਨੇ ਉਹਨਾਂ ਦਾ ਸਹਿਯੋਗ ਨਹੀਂ ਦਿੰਦੀ।
ਜੀ। ਹਾਂ,
ਕਿ ਆਹ ਹਰਿਆਣੇ ਦੇ ਵਿੱਚ ਤੁਸੀਂ ਵੇਖਿਆ ਕਿ ਗ੍ਰੰਥੀ ਸਿੰਘ ਦਾ ਬੇਟਾ ਸੀ, ਉਹਦਾ ਮਤਲਬ ਛੱਤ ਡਿੱਗ ਪਈ ਉਹਨਾਂ ਦੀ ਤੇ ਉਹ ਵਿਚਾਰਾ ਥੱਲੇ ਆ ਕੇ ਮਰ ਗਿਆ।
ਮੌਤ ਹੋ ਗਈ।
ਤੇ ਸਾਡੀ ਕੌਮ ਨੂੰ ਚਾਹੀਦਾ ਵੀ ਸਾਡੇ ਜਿਹੜੇ ਸਿੱਖ ਪ੍ਰਚਾਰਕ ਆ ਇਹਨਾਂ ਦੀ ਬਾਂਹ ਫੜਨ, ਇਹਨਾਂ ਦਾ ਬੱਚਿਆਂ ਦਾ ਧਿਆਨ ਰੱਖਿਆ ਜਾਵੇ ਤੇ ਫਿਰ ਇਸ ਮਤਲਬ ਧਿਆਨ ਹੋਊਗਾ ਕੌਮ ਦਾ, ਫਿਰ ਜਿਹੜੇ ਗ੍ਰੰਥੀ ਸਿੰਘ ਆ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਵੀ ਵਧੀਆ ਕਰਵਾ ਸਕਣਗੇ ਜੀ।
ਵੀਰ ਜੀ, ਇਸ ਪਾਸੇ ਲੰਗਰ ਲਾਉਣ ਵਾਲੇ ਜਿਹੜੇ ਸਾਡੇ ਵੀਰ ਹੈਗੇ ਨੇ, ਧਿਆਨ ਨਹੀਂ ਦਿੰਦੇ।
ਜੀ।
ਲੰਗਰ ਤਾਂ 100 ਗਜ ਤੇ 500 ਗਜ ਤੇ ਲੱਗਿਆ ਹੈ, ਲੇਕਿਨ ਜਿਹੜੇ ਸਾਡੇ ਗ੍ਰੰਥੀ ਸਿੰਘ ਨੇ ਜਾਂ ਸਾਡੇ ਸਿੱਖ ਕੌਮ ਦੇ ਬੱਚੇ ਨੇ ਜਿਹੜੇ ਦੂਜੇ ਧਰਮਾਂ 'ਚ ਜਾ ਰਹੇ ਨੇ, ਉਹਨਾਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਕਿਹਦੀ ਹੈ?
ਦੇਖੋ ਜੀ, ਜ਼ਿੰਮੇਵਾਰੀ ਤੇ ਜਿਹੜੀ ਬਣਦੀ ਉਹ ਕੌਮ ਦੀ ਬਣਦੀ ਆ। ਤੇ ਲੰਗਰ ਲਾਉਣੇ ਵਧੀਆ ਗੱਲ ਆ, ਮਾੜੀ ਗੱਲ ਨਹੀਂ, ਪਰ ਲੰਗਰਾਂ ਤੋਂ ਉੱਪਰ ਉੱਠ ਕੇ ਅਸੀਂ ਜਿਹੜਾ ਹੈ ਇਹਨਾਂ ਕੰਮਾਂ ਵੱਲੇ ਧਿਆਨ ਦਈਏ ਤੇ ਸਾਡੀ ਵਧੀਆ ਗੱਲ ਹੋ ਬਣੂਗੀ ਜੀ।
ਵੀਰ ਜੀ, ਜਿਵੇਂ ਆ ਕੋਲਡ ਡਰਿੰਕ ਦਾ ਲੰਗਰ ਲੱਗਿਆ ਇੱਥੇ ਆ ਨਾਲ ਹੀ, ਤੇ ਡਾਕਟਰ ਤਾਂ ਸਾਇੰਸਦਾਨ ਕਹਿੰਦੇ ਵੀ ਇਹ ਜ਼ਹਿਰ ਹੈਗੀ ਆ, ਤੇ ਲੇਕਿਨ ਲਗਾ ਰੱਖੀ ਆ।
ਹਾਂਜੀ ਹਾਂਜੀ ਹਾਂਜੀ, ਜ਼ਹਿਰ ਹੈ ਜੀ ਬਿਲਕੁਲ। ਤੇ ਵੇਖੋ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਜਿਹੜਾ ਕੋਕਾ ਕੋਲਾ ਬਣਦਾ ਨਾ, ਇੱਕ ਟੋਲਟ ਕਨੀਲੋ ਪੈਂਦਾ ਇਹਦੇ ਵਿੱਚ, ਇਹ ਸਿਹਤ ਵਾਸਤੇ ਬਹੁਤ ਮਾੜਾ ਹੈ।
ਜੀ।
ਲੰਗਰ ਜੇ ਤਾਂ ਅਸੀਂ ਮੰਨ ਲਓ ਲਾਉਣੀ ਹੈ, ਸ਼ਰਦਾਈ ਦਾ ਲਾਓ, ਉਹਦੇ ਵਿੱਚ ਬਦਾਮ ਪਾਓ, ਗਿਰੀਆਂ ਪਾਓ, ਉਹ ਸਾਡੇ ਨੌਜਵਾਨ ਜਿਹੜੇ ਸਿਹਤ ਜਿਹੜੀ ਉਹਨਾਂ ਦੀ ਤੰਦਰੁਸਤ ਹੋਊਗੀ। ਤੇ ਲੰਗਰ ਤੇ ਜਿਹੜੇ ਅੱਜ ਕੱਲ੍ਹ ਰੈਡੀਮੇਡ ਕਰ ਦਿੱਤੇ ਗਏ, ਇਹ ਗਲਤ ਗੱਲ ਆ। ਪੀਜੇ ਦਾ ਲੰਗਰ ਜਿਹੜਾ ਲੀਵਰ ਫੈਟੀ ਆਮ ਅੱਗੇ ਲੋਕਾਂ ਦਾ ਪਕੌੜੇ ਖਵਾਈ ਜਾਂਦੇ ਆਪਾਂ ਉਹਨਾਂ ਨੂੰ, ਇਹ ਨਹੀਂ ਚਾਹੀਦੇ। ਜਿੱਦਾਂ ਮਿੱਸੇ ਪ੍ਰਸ਼ਾਦੇ ਮਾਤਾ ਗੰਗਾ ਜੀ ਲੈ ਕੇ ਆਏ ਬਾਬਾ ਬੁੱਢਾ ਸਾਹਿਬ ਵਾਸਤੇ, ਸਾਡੀ ਪੁਰਾਣੀ ਖੁਰਾਕ ਲੱਸੀ ਦਹੀਂ ਜਿਹੜੀ ਉਹ ਲੰਗਰਾਂ ਦੇ ਵਿੱਚ ਵਰਤਣਾ ਚਾਹੀਦਾ ਹੈ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਈ ਫਤਿਹ।
ਬਾਬਾ ਜੀ, ਸਵਾਲ ਹੈਗਾ ਵੀ Amazon ਕੰਪਨੀ ਤੇ gurbani ਦੇ ਗੁਟਕਾ ਸਾਹਿਬ ਸੇਲ ਹੋ ਰਹੇ ਨੇ, ਸਭ ਤੋਂ ਵੱਡੀ ਬੇਅਦਬੀ ਹੋ ਰਹੀ gurbani ਦੀ Amazon ਕੰਪਨੀ ਤੇ।
ਹਾਂਜੀ। ਹਾਂਜੀ।
ਆਪਾਂ ਕਹਿੰਦੇ ਵੀ ਸੀ ਵੀ ਅੱਜ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ, ਅੱਜ ਇੱਥੇ ਕੀਤੀ ਗਈ। ਸਭ ਤੋਂ ਵੱਡੀ ਬੇਅਦਬੀ Amazon ਕੰਪਨੀ ਕਰ ਰਹੀ ਹੈ ਤੇ ਕੌਣ ਕਰਵਾ ਰਿਹਾ ਬੇਅਦਬੀ ਇਹ?
ਇਹ ਵਾਹਿਗੁਰੂ ਜੀ ਤਰ੍ਹਾਂ ਆਪਣਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸਾਹਿਬ ਆ ਜਿੱਦਾਂ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਚਾਹੀਦਾ ਵਾ ਉਹ ਇਹਨਾਂ ਦੇ ਪਾਬੰਦੀ ਲਾਉਣ, ਇਹਨਾਂ ਨੂੰ ਇਹ ਗੁਟਕੇ ਸਾਹਿਬ ਨਾ ਦੇਣ, ਇਹ ਫਿਰ ਬੰਦ ਹੋ ਸਕਦਾ ਵਾ।
ਜੀ ਜੀ
ਤੇ ਉਤਨਾ ਤੇ ਜਿੰਨਾ ਚਿਰ ਸ਼੍ਰੋਮਣੀ ਕਮੇਟੀ ਪਾਬੰਦੀ ਨਹੀਂ ਲਾਉਂਦੀ ਪਈ ਨਾ, ਜਿੱਦਾਂ ਜਥੇਬੰਦੀਆਂ ਵਾ ਆਪਣੀਆਂ ਜਿੰਨੀਆਂ ਉਹ ਇਹ ਨਹੀਂ ਕਰਦੀਆਂ, ਇਹਨਾਂ ਸਾਰਿਆਂ ਰਲ ਮਿਲ ਕੇ ਤੇ ਫਿਰ ਬੰਦ ਹੋ ਸਕਦਾ, ਜਿਹੜੀ ਬੇਅਦਬੀ ਬੰਦ ਹੋ ਸਕਦੀ ਆ।
ਜੀ। ਖਾਲਸਾ ਜੀ ਦੀ ਮਨਜ਼ੂਰੀ ਜਦੋਂ ਪਤਾ ਹੈ ਵੀ Amazon ਕੰਪਨੀ ਹੈਗੀ ਹੈ, ਆਨਲਾਈਨ ਹੈਗੀ ਹੈ, ਜਦੋਂ ਪਿੰਡਾਂ 'ਚ ਲੈ ਕੇ ਜਾਂਦੇ ਨੇ ਜਾਂ ਮੋਟਰਸਾਈਕਲ ਤੇ ਲੈ ਕੇ ਜਾਂਦੇ ਨੇ ਗੁਟਕਾ ਸਾਹਿਬ, ਸਟੋਰਾਂ ਦੇ ਵਿੱਚ ਸੁੱਟ ਦਿੰਦੇ ਹੈਗੇ ਨੇ ਜਾ ਕੇ, ਜਿਵੇਂ ਬਾਕੀ ਸਮਾਨ ਸੁੱਟਦੇ ਨੇ।
ਹਾਂਜੀ ਹਾਂਜੀ।
ਲੇਕਿਨ ਫਿਰ ਇਹ ਧਾਮੀ ਸਾਹਿਬ ਨੂੰ ਜਾਂ ਜਿਹੜੇ ਸਾਡੇ ਆਗੂ ਹੈਗੇ ਨੇ SGPC ਦੇ, ਕੀ ਉਹਨਾਂ ਨੂੰ ਪਤਾ ਨਹੀਂ ਵੀ ਬੇਅਦਬੀ ਹੁੰਦੀ ਹੈ?
ਹਾਂਜੀ, ਉਹਨਾਂ ਨੂੰ ਸਾਰਾ ਪਤਾ ਹੀ ਆ। ਜਦੋਂ ਆਪਾਂ ਦੁਕਾਨਾਂ ਤੋਂ ਵੇਚਦੇ ਆ, ਜਦੋਂ ਭਾਈ ਚਤਰ ਸਿੰਘ ਆ, ਜੀਵਨ ਸਿੰਘ ਵਾ, ਉੱਥੋਂ darbar sahib ਉਹ ਜਦੋਂ ਲਿਆਉਂਦੇ ਆ, ਕੰਪਨੀ ਜੋ ਖੜਦੀ ਵੇਚਦੀ ਆ, ਇਹਨਾਂ ਨੂੰ ਸਾਰਾ ਪਤਾ ਹੁੰਦਾ। ਇਹਨਾਂ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਨਹੀਂ ਵੇਚਣੇ ਚਾਹੀਦੇ ਇਸ ਤਰ੍ਹਾਂ। ਇਹ ਜਿਹੜੀ ਬੇਅਦਬੀ ਜਿਹੜੀ ਫਿਰ ਬੰਦ ਹੋ ਸਕਦੀ ਆ।
ਜੀ।
ਹਾਂਜੀ, ਜਿੰਨਾ ਚਿਰ ਇਹ ਬੰਦ ਨਾ ਕਰਨਗੇ ਤੇ ਬੇਅਦਬੀਆਂ ਇਸ ਤਰ੍ਹਾਂ ਹੁੰਦੀਆਂ ਰਹਿਣਗੀਆਂ। ਜਿੱਦਾਂ ਕੋਈ ਤੰਬਾਕੂ ਸਿਗਰਟ ਇਸ ਤਰ੍ਹਾਂ ਪੀਂਦਾ ਵਾ ਤੇ ਤਾਂ ਬਹੁਤ ਬੇਅਦਬੀ ਆ ਜੀ। ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵਾ ਇਹਦੇ ਉੱਤੇ ਪਾਬੰਦੀ ਲਾਉਣ, ਜਿਹੜੇ ਗੁਟਕੇ ਜਿਹੜੇ ਨਾ ਵੇਚੇ ਜਾਣ।
ਕਹਿੰਦੇ ਵੀ ਕੋਲਡ ਡਰਿੰਕ ਨਾ, ਡਾਕਟਰ ਤੇ ਸਾਇੰਸਦਾਨ ਕਹਿੰਦੇ ਵੀ ਕੋਲਡ ਡਰਿੰਕ ਇਹ ਜ਼ਹਿਰ ਹੈਗੀ ਹੈ, ਵਿੱਚ ਸ਼ਰਾਬ ਅਲਕੋਹਲ ਪਾਇਆ ਜਾਂਦਾ ਹੈ, ਫਿਰ ਸਿੱਖ ਕੌਮ ਦੇ ਲੰਗਰਾਂ ਦੇ ਵਿੱਚ ਕੋਲਡ ਡਰਿੰਕ ਕਿਉਂ ਪਿਲਾਇਆ ਜਾਂਦਾ?
ਇਹ ਵਿਰੋਧ ਕਰਨ ਵਾਲੀ ਚੀਜ਼ ਨਹੀਂ ਹੈਗੀ ਕਿ ਜਿੱਦਾਂ ਕਈ ਵਿਰੋਧ ਕਰ ਦਿੰਦੇ ਆ।
ਹਾਂ
ਇਹ ਪਿੱਛੇ ਜੇ ਮਹਾਂਪੁਰਖਾਂ ਨੇ ਹਜ਼ੂਰ ਸਾਹਿਬ ਵਾਲਿਆਂ ਲੰਗਰ ਲਾਇਆ, ਗੋਇੰਦਵਾਲ ਸਾਹਿਬ, ਪੀਜ਼ਿਆਂ ਦਾ, ਬਰਗਰਾਂ ਦਾ, ਕੋਲਡ ਡਰਿੰਕ ਦਾ।
ਜੀ ਜੀ
ਉਹ ਨਾ ਵੇਖੋ, ਉਦੋਂ ਨਾ ਸੰਗਤ ਜਿਹੜੀ ਸੰਗਤ ਨਹੀਂ ਕਿਸੇ ਵੇਲੇ ਕੰਟਰੋਲ 'ਚ ਹੁੰਦੀ ਆ। ਹੁਣ ਆ ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲ ਰਿਹਾ ਵਾ, ਇੱਥੇ ਨਿਹੰਗ ਸਿੰਘਾਂ ਨੇ 15 ਦਿਨ ਪਹਿਲਾਂ ਬੋਲ ਕੇ ਪਾਇਆ, ਆਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੋਲ ਕੇ ਪਾਇਆ ਕਿ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ।
ਜੀ ਜੀ।
ਠੀਕ ਆ, ਫਿਰ ਵੀ ਵੇਖੋ ਜਨਤਾ ਨਹੀਂ ਹਟ ਰਹੀ। ਠੀਕ ਆ, ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ। ਹੁਣ ਉੱਥੇ ਮਹਾਂਪੁਰਖਾਂ ਨੇ ਲੰਗਰ ਲਾਇਆ ਹਜ਼ੂਰ ਸਾਹਿਬ ਵਾਲਿਆਂ, ਉਹਨਾਂ ਦਾ ਕਹਿਣਾ ਇਹ ਕਿ ਜਦੋਂ ਵੇਖੋ ਆਪਾਂ ਵੱਡੇ ਵੱਡੇ ਰੈਸਟੋਰੈਂਟਾਂ 'ਚ ਜਾਂਦੇ ਆ, ਉੱਥੇ ਅਮੀਰ ਲੋਕ ਬਹਿ ਕੇ ਪੀਜ਼ੇ, ਬਰਗਰ, ਹਰੇਕ ਚੀਜ਼ ਖਾਂਦੇ ਆ।
ਹਾਂ
ਇੱਥੇ ਫਿਰ ਜਿਹੜੇ ਗੁਰੂ ਘਰਾਂ ਦੇ ਵਿੱਚ ਗਰੀਬ ਆਉਂਦੇ ਆ, ਕੋਈ ਆਪਣਾ ਹਰੇਕ ਦਾਲ ਪ੍ਰਸ਼ਾਦ ਹਰੇਕ ਲੰਗਰ 'ਚ ਚੱਲਦਾ ਹੀ ਆ।
ਹਾਂ।
ਇਸ ਕਰਕੇ ਉਹਨਾਂ ਉੱਥੇ ਵੀ ਲੰਗਰ ਲਾਇਆ, ਚਾਹੇ ਇੱਥੇ ਵੀ ਚੱਲ ਰਿਹਾ ਵਾ, ਇਹ ਲੰਗਰ ਦੀ ਕੋਈ ਵਿਰੋਧਤਾ ਨਹੀਂ ਹੈ।
ਜਦੋਂ ਵੀਰ ਜੀ ਸੂਝਵਾਨ ਲੋਕ, ਬੁੱਧੀਮਾਨ ਲੋਕ ਤੇ ਸਾਇੰਸਦਾਨ ਤੇ ਡਾਕਟਰ ਇਹ ਗੱਲ ਕਹਿ ਚੁੱਕੇ ਹੈਗੇ ਨੇ ਵੀ ਇਹ ਜ਼ਹਿਰ ਹੈਗੀ ਹੈ,
ਵੇਖੋ, ਚਲੋ ਜ਼ਹਿਰ ਤੇ ਤੁਹਾਡੀ ਗੱਲ ਆ, ਹਰੇਕ ਚੀਜ਼ 'ਚ ਜ਼ਹਿਰ ਆ ਜੇ ਮੰਨ ਕੇ ਚੱਲੀਏ।
ਇਹਦਾ ਮਤਲਬ ਡਾਕਟਰ ਗਲਤ ਹੈ ਫਿਰ?
ਨਹੀਂ, ਡਾਕਟਰ ਆਪਣੀ ਜਗ੍ਹਾ ਸਹੀ ਆ, ਪਰ ਅਗਰ ਆਪਾਂ ਕਿਸੇ ਨੂੰ ਡੱਕ ਪਾਈਏ, ਡੱਕ ਨਹੀਂ ਪਾ ਸਕਦੇ।
ਜ਼ਹਿਰ ਹਰੇਕ ਚੀਜ਼ 'ਚ ਆ। ਹੁਣ ਆਪਾਂ ਖੇਤੀਬਾੜੀ ਕਰ ਰਹੇ ਆ, ਹਰੇਕ ਚੀਜ਼ 'ਚ ਜ਼ਹਿਰ ਹੀ ਆ। ਕਿਹੜੀ ਚੀਜ਼ ਦੇ ਵਿੱਚ ਜ਼ਹਿਰ ਨਹੀਂ ਹੈਗਾ?
ਲੋਕ ਕਹਿੰਦੇ ਵੀ ਆਉਣ ਵਾਲੀ ਨੌਜਵਾਨੀ ਨਾਮਰਦ ਹੋ ਜਾਏਗੀ।
ਹੋ ਸਕਦੀ ਆ, ਹੋਈ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ, ਹੈਗੀ ਆ। ਹਾਂਜੀ।
ਫਿਰ?
ਹਾਂ।
ਫਿਰ ਇਹਦਾ ਹੱਲ?
ਹੱਲ ਇਹਦਾ ਇਹੀ ਆ ਕਿ ਸਰਕਾਰ ਨੂੰ ਵੀ ਥੋੜਾ ਜਿਹਾ ਧਿਆਨ ਦੇਣਾ ਚਾਹੀਦਾ ਹੈ ਇਹਦਾ ਧਿਆਨ ਨੂੰ ਥੋੜਾ, ਸਰਕਾਰ ਨੂੰ ਥੋੜਾ ਜਿਹਾ। ਕੋਈ ਆਮ ਜਨਤਾ ਚਲੋ ਕੋਈ ਪਰਹੇਜ਼ ਹਰੇਕ ਬੰਦਾ ਨਹੀਂ ਵੀ ਕਰਦਾ, ਕੋਈ ਕਰਦਾ ਵੀ ਆ।
ਜੀ।
ਇਹ ਤੇ ਥੋੜਾ ਸਰਕਾਰ ਨੂੰ ਵੀ ਪਾਬੰਦੀ ਲਾਉਣੀ ਚਾਹੀਦੀ ਆ ਆਮ ਚੀਜ਼ਾਂ ਤੇ, ਜਿੱਦਾਂ ਪਾਬੰਦੀ ਲਾਈ, ਚਾਹੇ ਕੋਲਡ ਡਰਿੰਕ ਤੇ ਵੀ ਲਾਵੇ, ਜਿੱਥੇ ਚੀਜ਼ ਆਪਾਂ ਨੂੰ ਲੱਗਦਾ ਕਿ ਆਪਣੀ ਆਉਣ ਵਾਲੀ ਪੀੜ੍ਹੀ ਦੇ ਨੁਕਸਾਨਦਾਈ ਆ, ਆਪਾਂ ਨੂੰ ਉਸ ਚੀਜ਼ ਤੇ ਪਾਬੰਦੀ ਲਾਉਣੀ ਚਾਹੀਦੀ ਆ।
ਜੀ। ਅੱਜ ਦਾ ਜੋੜ ਮੇਲਾ ਕਿਵੇਂ ਲੱਗਿਆ ਤੁਹਾਨੂੰ?
ਅੱਜ ਦਾ ਜੋੜ ਮੇਲਾ ਬਹੁਤ ਵਧੀਆ ਵਾ।
ਜੀ।
ਇਹ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਯਾਦ ਦਰਸਾਉਂਦਾ ਵਾ।
ਜੀ।
ਪਰ ਜਿਹੜੀ ਸੰਗਤ ਆ, ਚਾਹੇ ਜਿੱਦਾਂ ਤੁਸੀਂ ਆਪ ਜੀ ਅੱਗੇ ਗੱਲ ਕਰ ਰਹੇ ਸੀ ਨਾ ਕਿ ਇਹ ਕਿੱਦਾਂ ਤੁਹਾਨੂੰ ਹੋ ਰਿਹਾ, ਜਿੱਦਾਂ ਚਾਹੇ ਵੇਖੋ ਇਹ ਆਮ ਜਨਤਾ ਆ ਰਹੀ ਆ, ਚਾਹੇ ਨੌਜਵਾਨ ਪੀੜ੍ਹੀ, ਚਾਹੇ ਕਿੱਦਾਂ, ਟਰੈਕਟਰਾਂ ਦੇ ਹੁੱਲੜਬਾਜ਼ੀ ਕਰ ਰਹੇ ਆ।
ਹਾਂ।
ਨਹੀਂ ਇਹ ਚੀਜ਼ ਚਾਹੀਦੀ। ਬਾਕੀ ਸੰਗਤ ਠੀਕ ਆ, ਆਪਣਾ ਦਰਸ਼ਨ ਮੇਲੇ ਕਰ ਰਹੀ ਆ, ਲੰਗਰ ਪ੍ਰਸ਼ਾਦੇ ਚੱਲ ਰਹੇ ਆ।
ਤੁਹਾਡੇ ਕਹਿਣ ਦਾ ਭਾਵ ਹੈ ਵੀ ਇਹ ਡੀਜੇ ਵਗੈਰਾ ਨਹੀਂ ਹੋਣੀ ਚਾਹੀਦੀ?
ਨਹੀਂ ਹੋਣੇ ਚਾਹੀਦੇ। ਵੇਖੋ, ਅੱਗੇ ਵੀ ਬੋਲ ਕੇ ਪਾਇਆ, ਪੰਜਾਬ ਪੁਲਿਸ ਵੀ ਇੱਥੇ ਬਹੁਤ ਲੱਗੀ ਹੋਈ ਆ, ਪਰ ਨਹੀਂ ਕੋਈ ਵੀ ਹਟਦਾ।
ਹਾਂ ਹਾਂ
ਅਸੀਂ ਪਿੱਛੇ ਜੇ ਮੁੰਡਿਆਂ ਨੂੰ, ਆ ਸਾਰੇ ਮੇਰੇ ਨਾਲ ਮੁੰਡੇ, ਸਾਰੇ ਪਿੱਛੇ ਅੱਗੇ ਡੱਕਿਆ ਵਾ, ਉਹ ਮੁੰਡੇ ਸਾਡੇ ਨਾਲ ਲੜ ਪਏ ਆ। ਇਸ ਕਰਕੇ ਆਪਾਂ ਕਿਸੇ ਨੂੰ ਨਹੀਂ ਡੱਕ ਪਾ ਸਕਦੇ।
ਜੀ।
ਠੀਕ ਆ, ਇਹ ਚੀਜ਼ ਆਪਾਂ ਨੂੰ ਸੋਚਣੀ ਚਾਹੀਦੀ ਆ ਕਿ ਅਸੀਂ ਗੁਰੂ ਘਰੇ ਆਏ ਆ, ਆਪਾਂ ਨੂੰ ਨਿਮਰਤਾ ਨਾਲ ਆਉਣਾ ਚਾਹੀਦਾ ਵਾ।
ਬਿਲਕੁਲ।
ਆਪਾਂ ਕਿਸੇ ਨੂੰ ਕੋਈ ਵਿਖਾਵਾ ਨਹੀਂ ਕਰਨ ਆਉਣਾ ਕਿ ਅਸੀਂ ਟਰੈਕਟਰ ਵੇਖੋ ਸਜਾਏ ਆ, ਅਸੀਂ ਬਹੁਤ ਪੈਸਾ ਲਾ ਕੇ ਲਿਆਂਦਾ। ਸਾਨੂੰ ਨਿਮਰਤਾ ਨਾਲ ਆਉਣਾ ਚਾਹੀਦਾ। ਹੁਣ ਅਸੀਂ ਉੱਥੇ ਦਰਸ਼ਨ ਕਰਨ ਜਾਂਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ, ਉੱਥੇ ਅੰਦਰ ਅਖੰਡ ਪਾਠ ਸਾਹਿਬ ਚੱਲ ਰਹੇ ਆ, ਸੰਗਤ ਜਕਾਰੇ ਤੇ ਜਕਾਰੇ ਲਾ ਰਹੀ ਆ। ਸਾਨੂੰ ਜਕਾਰੇ ਦੀ ਮਹਾਨਤਾ ਪਤਾ ਹੋਣੀ ਚਾਹੀਦੀ ਆ, ਜਕਾਰਾ ਕਿੱਥੇ ਲਾਇਆ ਜਾਂਦਾ, ਜਕਾਰਾ ਕਦੋਂ ਲਾਇਆ ਜਾਂਦਾ, ਜਕਾਰਾ ਕੀ ਚੀਜ਼ ਆ। ਅਸੀਂ ਹਰੇਕ ਚੀਜ਼ ਤੇ ਤੁਰੇ ਜਾਂਦੇ, ਚਾਹੇ ਸੰਗਤ ਵਿੱਚ ਤੁਰੇ ਜਾਂਦੇ, ਚਾਹੇ ਦਰਬਾਰ 'ਚ ਜਾਂਦੇ, ਜਕਾਰੇ ਲਾਈ ਜਾਂਦੇ ਆ।
ਜੀ ਜੀ।
ਠੀਕ ਆ, ਸਾਨੂੰ ਗੁਰੂ ਘਰ ਜਾਣਾ ਚਾਹੀਦਾ ਵਾ, ਜ਼ਰੂਰ ਤੇ ਜ਼ਰੂਰ ਜਾਣਾ ਚਾਹੀਦਾ, ਪਰ ਜਿਹੜੀ ਸਾਨੂੰ ਹੁੱਲੜਬਾਜ਼ੀ ਆ, ਉਹ ਨਹੀਂ ਚਾਹੀਦੀ।
ਸੋ ਦੋਸਤੋ, ਮੈਂ ਪਹੁੰਚਿਆ ਸੀਗਾ ਝਬਾਲ ਤਰਨਤਾਰਨ ਗੁਰਦੁਆਰਾ ਬੀੜ ਸਾਹਿਬ। ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਜੋੜ ਮੇਲਾ ਇੱਥੇ ਹਰ ਸਾਲ ਮਨਾਇਆ ਜਾਂਦਾ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ, ਦੇਸ਼ ਵਿਦੇਸ਼ ਤੋਂ ਇੱਥੇ ਆ ਕੇ ਅਰਦਾਸਾਂ ਕਰਦੇ ਨੇ, ਇੱਥੇ ਆ ਕੇ ਮੰਨਤਾਂ ਮੰਨਦੇ ਨੇ। ਸੋ ਉਹਨਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ। ਕਿਸੇ ਨੂੰ ਔਲਾਦ ਦੀ ਲੋੜ ਹੁੰਦੀ ਹੈ, ਕਿਸੇ ਨੂੰ ਨੌਕਰੀ ਦੀ ਲੋੜ ਹੁੰਦੀ ਹੈ, ਇੱਥੇ ਸਾਰੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ ਅਰਦਾਸਾਂ ਕਰਕੇ। ਸੋ ਤੁਸੀਂ ਗੱਲਬਾਤ ਸੁਣੀ ਹੈ ਇੱਥੋਂ ਦੀ ਸੰਗਤਾਂ ਦੀ, ਸੰਗਤਾਂ ਨੇ ਗੱਲਬਾਤ ਦੱਸੀ ਹੈਗੀ ਹੈ ਕਿ ਇੱਥੋਂ ਦਾ ਇਤਿਹਾਸ ਕੀ ਹੈਗਾ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।